ਖੜੇ ਪਿਆ ਜੀ ਪਿੰਡ ਆਸਰੋ ਦੀ ਸਰਹੱਦ ਤੇ, ਸਮਰਾਜ ਮੈਦਾ ਕੰਪਨੀ ਖਾਤੇ। ਤੁਸੀਂ ਦੇਖ ਰਹੇ ਹੋ ਪੁਲਿਸ ਪ੍ਰਸ਼ਾਸਨ ਜ਼ੀਰੋ ਹੋ ਚੁੱਕਿਆ। ਐਸਐਮ ਕੰਪਨੀ ਦਾ ਜਿਹੜਾ ਸੀਐਸਓ ਸਿਕਿਉਰਿਟੀ ਅਫਸਰ ਇਸ ਟਾਈਮ ਪ੍ਰਾਈਵੇਟ ਬਾਉਂਸਰ ਲਿਆ ਕੇ ਦੇਖੋ ਲੋਕੋ ਨੌਜਵਾਨਾਂ ਦਾ ਕਿੱਦਾਂ ਸ਼ੋਸ਼ਣ ਕੀਤਾ ਜਾ ਰਿਹਾ। ਕਿਉਂ ਇਹਨਾਂ ਦੀ ਆਪਣੀ ਪਰਸਨਲ ਸਿਕਿਉਰਿਟੀ ਖੜੀ ਵੀ ਆ? ਦੇਖੋ ਮੈਂ ਦਿਖਾ ਰਿਹਾ ਤੁਹਾਨੂੰ, ਇਹਨਾਂ ਦੇ ਇੱਥੇ ਪੁਲਿਸ ਲਈ ਵੀ ਦੇਖੋ, ਇੱਕ ਮਿੰਟ, ਇੱਥੇ ਪੁਲਿਸ ਲਈ ਵੀ ਹੈ। ਜਦੋਂ ਕਿ ਪੁਲਿਸ ਇਹਨਾਂ ਨੂੰ ਪ੍ਰੋਟੈਕਟ ਕਰੀ, ਸਾਰਾ ਕੁਝ ਕਰ ਰਹੀ ਹੈ, ਇਹਨਾਂ ਦੀ ਆਪਣੀ ਸਿਕਿਉਰਿਟੀ ਕਰ ਰਹੀ ਹੈ। ਪ੍ਰਾਈਵੇਟ ਬਾਉਂਸਰ ਲਿਆ ਕੇ ਕਿ ਇੱਥੇ ਸਥਿਤੀ ਖਰਾਬ ਕਰਨੀ ਚਾਹੁੰਦੇ ਆ, ਇਲਾਕੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਜਿੰਨੇ ਵੀ ਇਲਾਕੇ ਦੇ ਲੀਡਰ ਹੈ, ਜਿਹੜੀ ਪਾਰਟੀ ਦੀ ਮਰਜ਼ੀ ਹੈ, ਇਹ ਨੌਜਵਾਨਾਂ ਦਾ ਸਾਥ ਦੇਣ ਲਈ ਇਕੱਠੇ ਹੋ। ਇੱਥੇ ਜਿਹੜੀ ਧੱਕੇਸ਼ਾਹੀ ਹੁੰਦੀ ਹੈ ਇਹਨੂੰ ਬੰਦ ਕਰਾਉਣ ਦੇ ਲਈ। ਅਗਰ ਅਗਰ ਨਹੀਂ ਕੀਤਾ ਗਿਆ ਤਾਂ ਮੈਂ ਨੌਜਵਾਨਾਂ ਲੈ ਕੇ ਅੱਧੇ ਘੰਟੇ ਬਾਅਦ ਨੈਸ਼ਨਲ ਹਾਈਵੇ ਜਾਮ ਕਰੂੰਗਾ, ਜਿਹਦੇ ਜ਼ਿੰਮੇਵਾਰੀ ਸਿਰਫ ਸਮਰਾਜ ਮੈਦਾ ਕੰਪਨੀ ਮੈਨੇਜਮੈਂਟ ਦੀ ਹੋਊਗੀ। ਸੋ ਇਹੀ ਮੈਂ ਸ਼ਬਦ ਕਹਿੰਦਾ ਆ, ਸਾਰੇ ਨੌਜਵਾਨਾਂ ਨੂੰ ਕਹਿੰਦਾ ਸ਼ਾਂਤੀ ਬਣਾ ਰੱਖਣੀ। ਪਰ ਆ ਜਾਂਦੇ ਬਾਉਂਸਰ ਦੇਖੋ, ਆਹ ਪੱਟੀ ਸਾਹਿਬ ਖੜਿਆ ਆ, ਨੇ ਸਿਕਿਉਰਿਟੀ ਖੜੀ ਆ, ਆਹ ਪੁਲਿਸ ਖੜੀ ਨਾਲ। ਸੋ ਸਵੇਰ ਦੀ ਪੁਲਿਸ ਨੌਜਵਾਨਾਂ ਨੂੰ ਦਬਕੇ ਮਾਰੀ ਹੈ ਵੇ ਜਾਓ। ਹੁਣ ਉਹ ਦੇਖੋ ਗੁੰਡਿਆਂ ਦੀ ਜਾਂਦੀ ਟੋਲੀ। ਸੋ ਇਸ ਕਰਕੇ ਬੇਨਤੀ ਹੈ ਸਾਰੇ ਨੌਜਵਾਨ ਇਲਾਕੇ ਦੇ ਜਿੰਨੇ ਵੀ ਲੀਡਰ ਆ, ਜਿਹੜਾ ਫੋਟੋ ਖਿਚਾ ਖਿਚਾ ਜਾਂਦੇ ਦੇ, ਇੱਥੇ ਪੁੱਜੋ, ਸਾਥ ਦਿਓ ਨੌਜਵਾਨਾਂ ਇਲਾਕੇ ਦੇ ਦਾ। ਇਹ ਨੌਜਵਾਨ ਦੇਖੋ ਫਿਰ ਨਸ਼ੇ ਨਹੀਂ ਕਰਨਗੇ, ਕਿਆ ਕਰਨਗੇ ਜਿਹੜੇ ਧੱਕੇ ਖਾਂਦੇ ਸੜਕਾਂ ਤੇ।
ਸਿਰ ਪਰੇ ਲਿਆ ਕਰਦੇ ਲੱਖ।
ਪ੍ਰਸ਼ਾਸਨ
ਅਸੀਂ ਨਾ ਗੱਡੀ ਬਣਾਈਏ ਹੁਣ।
ਪ੍ਰਸ਼ਾਸਨ ਮੂੰਹ ਦਕਸ਼ ਬਣ ਕੇ ਕੰਪਨੀ ਦੀ ਮਦਦ ਕਰ ਰਿਹਾ। ਇਹ ਜਿਹੜੀ ਜਗ੍ਹਾ ਹੈ ਇਹ ਵੀ ਮੇਰੇ ਪਿੰਡ ਦੇ ਸਰਪੰਚ ਸਿਕੰਦਰ ਸਿੰਘ ਦੀ ਜਗ੍ਹਾ। ਇਹ ਪਰਸਨ ਸਿਕੰਦਰ ਸਿੰਘ ਸਰਪੰਚ ਦੀ ਜਗ੍ਹਾ ਤੇ ਜਾ ਕੇ ਇਹ ਦੇਖੋ ਗੁੰਡਾਗਰਦੀ ਆ ਜਿਹੜੀ ਆ, ਇਹਦੇ ਚ ਵੀ ਇਹਨਾਂ ਨੇ ਆਸਰੋ ਜ਼ਮੀਨ ਦੀ, ਪੰਚਾਇਤ ਦੀ ਜ਼ਮੀਨ ਦੱਬੀ ਵੀ। ਦੇਖੋ ਕਿੰਨਾ ਅੱਗੇ ਆ ਕੇ ਪਰਸਨ ਪ੍ਰਾਈਵੇਟ ਗੁੰਡੇ ਲਾ ਕੇ ਇਹ ਜਗ੍ਹਾ ਤੇ ਜਾ ਗੁੰਡਾਗਰਦੀ ਕਰਦੇ ਪਿਆ। ਸੋ ਮੈਂ ਤੁਹਾਨੂੰ ਦੱਸ ਦੇਵਾਂ, ਇਹ ਕੰਮ ਪੁਲਿਸ ਦਾ ਦਾ ਜਿਹੜਾ ਕੰਮ ਕਰਨ ਵਾਲਾ ਪੁਲਿਸ ਦਾ ਦਾ ਜਿਹੜਾ ਕੰਪਨੀ ਕਰਦੀ ਪ੍ਰਾਈਵੇਟ ਬਾਉਂਸਰ ਲਿਆ ਕੇ ਨੌਜਵਾਨਾਂ ਨੂੰ ਧੱਕਾ ਕਰਦੀ ਹੈ। ਮਰ ਗਏ ਲੀਡਰ ਹੁਣ ਇੱਥੇ ਇਲਾਕੇ ਦੇ ਆ ਕੇ ਖੜੇ ਇਹਨਾਂ ਨਾਲ। ਸਾਰੇ ਲਾਈਵ ਕਰੋ, ਵੀਡੀਓ ਸ਼ੇਅਰ ਕਰੋ, ਜਿਹੜੀ ਮੈਂ ਪਾਈ ਸ਼ੇਅਰ ਕਰੋ ਜ਼ਿਆਦਾ ਜ਼ਿਆਦਾ। ਇਹ ਕੰਪਨੀ ਦਾ ਜਿਹੜਾ ਲੀਡਰ ਹੈ, ਪੁਲਿਸ ਇੱਥੇ ਦੇ ਪਾਸੇ ਕਰਦੀ, ਪਹਿਲਾਂ ਸਵੇਰ ਦੀ ਪੁਲਿਸ ਲੱਗੀ ਦਬਕੇ ਮਾਰਦੀ। ਹੁਣ ਇਹਨਾਂ ਨੇ ਦੇਖਿਆ ਜਿਹੜਾ ਇੱਥੇ ਦਾ ਇੰਚਾਰਜ ਐਸਐਚਓ ਡੀਐਸਪੀ ਕਿੱਥੇ ਹੈ? ਕਿੱਥੇ ਮਾਨਯੋਗ ਐਸਐਸਪੀ ਸਾਹਿਬ, ਕਿੱਥੇ ਡੀਸੀ ਸਾਹਿਬ? ਤੁਸੀਂ ਕਿਉਂ ਨਹੀਂ ਨੌਜਵਾਨਾਂ ਕਰਦੇ? ਆ ਜਾ ਰਿਹਾ ਭੱਟੀ ਸਾਹਿਬ, ਹੁਣ ਦੇਖੋ ਨਿਕਲ ਰਿਹਾ। ਧੱਕੇ ਦੇ ਨਾਲ ਨੌਜਵਾਨ ਡਰਾ ਡਰਾ ਕੇ, ਧੱਕੇ ਨਾਲ ਡਰਾ ਡਰਾ ਕੇ ਨੌਜਵਾਨਾਂ ਨੂੰ ਦਬਕੇ ਮਾਰ ਮਾਰ ਕੇ ਪਰਚਾ ਦਵਾਂਗੇ ਤੁਹਾਡੇ ਤੇ, ਆਹ ਕਰਾਂਗੇ। ਮੁੰਡੇ ਦੇਖੋ ਇੱਧਰ ਦੋ ਤਿੰਨ ਸੌ ਖੜਾ ਪਿਆ, ਦੋ ਤਿੰਨ ਸੌ ਮੁੰਡਾ ਉੱਧਰ ਖੜਾ ਪਿਆ। ਸੋ ਮੇਰੀ ਵੀਡੀਓ ਸ਼ੇਅਰ ਕਰੋ, ਜਿਹੜੇ ਗੁੰਡੇ ਬਾਉਂਸਰ ਤੇ ਇਹਨਾਂ ਨੂੰ ਕਿਆ ਲੋੜ ਹੈ? ਜੇ ਪੁਲਿਸ ਇਹਨਾਂ ਨੂੰ ਪ੍ਰੋਟੈਕਟ ਨਹੀਂ ਕਰਦੀ, ਫਿਰ ਇਹ ਬਾਉਂਸਰ ਲਿਆ ਸਕਦੇ ਨੇ। ਇਹਨਾਂ ਕੋਲ ਆਪਣੀ ਪਰਸਨਲ ਸਿਕਿਉਰਿਟੀ ਹੈ। ਖੜੇ ਮੁੰਡੇ ਬਹੁਤ ਵਧੀਆ ਸਾਰੇ, ਇਹ ਸਾਡੇ ਭਰਾ, ਇਹਨਾਂ ਨਾਲ ਕਿਹੜਾ ਲੜਦੇ ਆ? ਠੀਕ ਹੈ, ਜਿਹੜੀ ਡਿਊਟੀ ਕਰਾਵੇ। ਇਹਨਾਂ ਪ੍ਰਾਈਵੇਟ ਗੁੰਡੇ ਬਾਉਂਸਰ ਮੰਗਾ ਕੇ ਭੱਟੀ ਸਾਹਿਬ ਨੇ ਜੋ ਕੀਤਾ ਹੈ, ਇਹ ਇੱਕ ਗੁੰਡਾਗਰਦੀ ਹੈ। ਇਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਅਗਰ ਪ੍ਰਸ਼ਾਸਨ ਨਹੀਂ ਜਾਗਿਆ, ਮੈਂ ਸਾਰੇ ਪਿੰਡਾਂ ਦੇ ਸਰਪੰਚ ਪੰਚ ਲੈ ਕੇ ਅਸੀਂ ਜਾਮ ਲਾਵਾਂਗੇ, ਜਿਹਦੀ ਜ਼ਿੰਮੇਵਾਰੀ ਸਿੱਧੀ ਇਹ ਭੱਟੀ ਦੀ ਹੋਊਗੀ। ਇਹ ਪਹਿਲਾਂ ਵੀ ਗੁੰਡਾਗਰਦੀ ਕਰਦੇ ਨੇ ਇੱਥੇ ਇਲਾਕੇ ਦੇ ਵਿੱਚ, ਹੁਣ ਵੀ ਕਰਦੇ ਪਏ ਆ। ਅਗਰ ਨੌਜਵਾਨਾਂ ਨਾਲ ਜ਼ਬਰਦਸਤੀ ਕੀਤੀ ਗਈ, ਮੈਂ ਸਾਰੀਆਂ ਪਾਰਟੀਆਂ, ਸਾਰੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਕਹਿੰਦਾ ਪਿਆ ਵੀ ਇਹਨਾਂ ਨੌਜਵਾਨਾਂ ਦਾ ਸਾਥ ਦਿਓ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਨੌਜਵਾਨਾਂ ਦਾ ਭਵਿੱਖ ਬਚ ਸਕੇ। ਸੋ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਹੋਊਗਾ ਭਰਾ ਮੇਰੋ।
ਕੰਪਲੇਂਟ ਸੁਣੇ ਨਹੀਂ ਕੋਈ ਕੰਪਲੇਂਟ।
ਹਾਂਜੀ, ਕਿਆ ਕਹਿੰਦੇ ਭਾਜੀ?
ਪੰਜਾਹ ਰੁਪਏ ਦੀ ਗੋਲੀ ਆਂਦੀ ਨਸ਼ੇ ਦੀ।
ਬੋਲੋ ਜੀ, ਕਿਆ ਕਹਿੰਦੇ ਜੀ?
ਬੰਦੇ ਤੱਕ ਵਿੱਚ ਕਰਦੇ ਆ।
ਜਿੰਨੇ ਬੰਦੇ ਇੱਕ ਮਿੰਟ, ਜਿੰਨੇ ਬੰਦੇ ਆ ਠੇਕੇਦਾਰ ਕੋਲ ਲੋਕਲ ਦੇਖੋ ਅੱਜ ਯਾਰੇ, ਜਿੰਨੇ ਇੱਥੇ ਬਾਹਰੀ ਬੰਦੇ ਆ, ਇਹ ਅਫਸਰ ਦੇਖੋ, ਇਹਨਾਂ ਨੂੰ ਤਕਲੀਫ ਹੋ ਰਹੀ ਆ।
ਅੰਦਰੋਂ ਸਮਾਨ ਕਢਾਉਂਦੇ।
ਦੇਖੋ, ਮੈਂ ਦਿਖਾ ਰਿਹਾ ਤੁਹਾਨੂੰ।
ਇਸ ਬੰਦੇ ਨੂੰ ਬਹੁਤ ਤਕਲੀਫ ਹੋ ਰਹੀ ਆ।
ਸਾਨੂੰ ਤਕਲੀਫ ਹੋ ਰਹੀ ਹੈ? ਨਹੀਂ, ਤਕਲੀਫ ਹੋ ਰਹੀ ਤੁਹਾਨੂੰ? ਬੋਲੋ ਜੀ, ਬੋਲੋ, ਬੋਲੋ। ਲਾਈਵ ਚੱਲਦਾ ਸਰ, ਬੋਲੋ ਸਰ, ਬੋਲੋ। ਲਾਈਵ ਚੱਲਦਾ ਪਿਆ, ਦੱਸੋ, ਜਵਾਬ ਦਿਓ।
ਚਾਲੀ ਬੰਦੇ ਬਣਾਉਣ ਦੀ ਪਾਵਰ ਬਣਾ ਲਓ ਹੈ।
ਬੋਲੋ ਸਰ, ਬੋਲੋ।
ਮੈਂ ਕਹਿੰਦਾ ਸਾਡੀ ਟੈਂਪਰੇਰੀ ਦੀ ਲਾਈਨ ਕੰਨੀ ਨਾਲ ਪਰਮਾਨੈਂਟ।
ਆ ਮੁੰਡੇ ਸਾਡੇ ਠੇਕੇਦਾਰਾਂ ਕੋਲ, ਸਭ ਮੁੰਡੇ ਠੇਕੇਦਾਰਾਂ ਕੋਲ ਇੱਥੇ ਲਿਆ ਲਿਆ ਕੇ ਤੁਸੀਂ ਭਰਤੀ ਕਿਆ ਕਰਦੇ ਪਏ ਆ? ਇਹਨਾਂ ਨੂੰ ਸੱਤ ਹਜ਼ਾਰ ਕਹਿੰਦਾ ਢਿੱਡ ਭਰਦਾ। ਸ਼ਰਮ ਦਾ ਘਾਟਾ, ਜਲ ਗਈ ਸ਼ਰਮ ਸਭ ਦੀ।
ਆਪ ਹੀ ਲੱਖ ਲੱਖ ਰੁਪਏ ਤਨਖਾਹ ਲੈ ਕੇ ਸਾਡੇ ਵਰਗੇ ਸੱਤ ਹਜ਼ਾਰ ਦੇ ਫੁੱਦੂ ਬਣਾਈ ਫਿਰਦੇ ਸਾਰੀ ਉਮਰ, ਜਾਂ ਛੇ ਮਹੀਨੇ ਹੋ ਗਏ ਤਾਂ ਸਾਡੇ ਬਾਹਰ।
ਸੋ ਮੇਰੀ ਬੇਨਤੀ ਆ, ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ ਜਿੰਨੇ ਮੇਰੇ ਭਰਾ ਦੇਖਦੇ ਆ।